ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ preet kaur bhuller ਦੇ ਚੈਨਲ ਤੇ। ਹਾਂਜੀ, ਤੇ ਆਪਾਂ ਅੱਜ ਆਏ ਆ ਜੀ ਵਿਆਹ ਦੀ ਸ਼ੋਪਿੰਗ ਕਰਨ, ਕੱਪੜੇ ਖਰੀਦਣ। ਤੇ ਹਾਂਜੀ, ਤੇ ਆਪਾਂ ਦੱਸੋ ਕਿਹੜੇ ਸ਼ਹਿਰ ਆਏ ਹੋਵਾਂਗੇ? ਆਪਾਂ ਆਏ ਆ ਜੀ ਅਮਰਕੋਟ। ਤੁਹਾਨੂੰ ਦਿਖਾਉਂਦੇ ਆ ਜੀ ਕਿੱਥੋਂ ਆਪਾਂ ਸ਼ੋਪਿੰਗ ਕਰਾਂਗੇ। ਆਹ ਹੈਗਾ ਜੀ ਬਾਜ਼ਾਰ, ਇੱਥੋਂ ਸ਼ੋਪਿੰਗ ਕਰਾਂਗੇ ਜੀ। ਹਾਂਜੀ, ਆਹ ਹੈਗਾ ਮੇਨ ਬਾਜ਼ਾਰ। ਤੇ ਆਪਾਂ ਸ਼ੋਪਿੰਗ ਕਰਨ ਲੱਗੇ ਆ ਜੀ। ਆਜੋ। ਕਿੱਥੋਂ ਕਰਨੀ ਹੈ? ਹਨੇਰਾ ਹੀ ਹੋਣ ਡਿਆ।
ਪਹਿਲਾਂ ਮੇਰੇ ਲੈ ਦੋ, ਪਹਿਲਾਂ ਮੇਰੇ ਲੈ ਦੋ।
ਕਿੱਥੋਂ ਉਦੋਂ ਖਰੀਦੇ ਸੀ ਕੱਪੜੇ?
ਹਾਂਜੀ ਭੈਣ ਜੀ, ਦੱਸੋ।
ਬੱਚਿਆਂ ਦੇ ਕੱਪੜੇ।
ਕਿਸ ਤਰ੍ਹਾਂ ਲੈਣੇ?
ਪਹਿਲਾਂ ਖੁਸ਼ ਸੀ। ਹਾਂਜੀ, ਪਾਰਟੀ ਵਗੈਰਾ, ਪਾਰਟੀ ਵਗੈਰਾ ਤੇ ਪਾਉਣ ਵਾਲੇ।
ਪੈਂਟ ਸ਼ਰਟ ਵੱਖੋ ਵੱਖਰੀ ਲੈਣੀ ਆ ਤੇ ਕਿਆ ਬਾਤ ਯਾਰ।
ਬੈਲ ਬਾਟਮ ਦੀ ਪੈਂਟ ਤੇ।
ਬੈਲ ਬਾਟਮ ਦੀ।
ਅੱਜ ਕੱਲ ਬੈਲ ਬਾਟਮ ਦੇ ਬੜਾ ਤੇ ਹੈ ਸ਼ੌਕੀਨ ਆ ਬੱਚੇ ਦੇ। ਸਾਈਜ਼ ਵੇਖੋ।
ਨਹੀਂ, ਕਾਲੀ।
ਤੇ ਆਪਾਂ ਆ ਗਏ ਆ ਜੀ ਘਰੇ। ਬਾਕੀ ਦਾ ਬਲੌਗ ਜਿਹੜਾ ਆਪਣੇ ਕੋਲੇ ਉੱਥੇ ਬਾਜ਼ਾਰ ਦੇ ਵਿੱਚ ਨਹੀਂ ਸੀ ਬਣਾਇਆ ਗਿਆ, ਤੇ ਮੈਂ ਆਖਿਆ ਕਿ ਚਲੋ ਸਵੇਰ ਆਪਾਂ ਸਾਰਾ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਘਰੇ ਜਾ ਕੇ ਕੱਪੜੇ ਜ਼ਰੂਰ ਦਿਖਾਵਾਂਗੇ ਕਿ ਕਿਹੜੇ ਕਿਹੜੇ ਖਰੀਦ ਕੇ ਲਿਆਂਤੇ ਆ। ਹਾਂਜੀ, ਇਹ ਹੈਗੇ ਆ ਜੀ ਆਪਣੇ ਕੱਪੜੇ ਜਿਹੜੇ ਆਪਾਂ ਖਰੀਦ ਕੇ ਲਿਆਂਤੇ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਖੁਸ਼ ਦੇ ਕੱਪੜੇ। ਹਾਂਜੀ, ਖੁਸ਼ ਨੇ ਲਏ ਆ ਜੀ ਆਹ ਵਾਲੇ ਕੱਪੜੇ। ਸਾਰੇ ਜਣਿਆਂ ਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਖੁਸ਼ ਦੇ ਕੱਪੜੇ ਕਿਸ ਤਰ੍ਹਾਂ ਲੱਗੇ ਤੁਹਾਨੂੰ। ਹਾਂਜੀ, ਸਵੇਰ ਆਪਾਂ ਜਾ ਰਹੇ ਹਾਂ ਜੀ ਵਿਆਹ। ਤੁਸੀਂ ਦੇਖੋ, ਇਹ ਹੈਗੇ ਆ ਖੁਸ਼ ਦੇ ਕੱਪੜੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਖੁਸ਼ ਦੇ ਕੱਪੜੇ ਤੁਹਾਨੂੰ ਕਿਸ ਤਰ੍ਹਾਂ ਲੱਗੇ। ਹਾਂਜੀ, ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਸੁਖਮਨ ਦੇ ਕੱਪੜੇ। ਹਾਂਜੀ, ਸੁਖਮਨ ਨੇ ਲਿਆਂਤੀ ਆਹ ਵਾਲੀ ਪੈਂਟ, ਤੁਸੀਂ ਦੇਖ ਸਕਦੇ ਹੋ, ਸੋਹਣੀ ਬਣੀ ਆ। ਤੇ ਆਹ ਹੈਗੀ ਆ ਸ਼ਰਟ ਨਾਲ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੁਖਮਨ ਨੇ ਕਲਰ ਜਿਹੜਾ ਵਧੀਆ ਪਸੰਦ ਕੀਤਾ ਹੈ, ਉਹ ਖੁਸ਼ ਨੇ ਖੁਦ ਪਸੰਦ ਕੀਤੇ ਸੁਖਮਨ ਨੇ। ਤੇ ਆਹ ਲਿਆਂਤੇ ਆ ਸਿਮਰਨ ਦੇ ਕੱਪੜੇ। ਹਾਂਜੀ, ਆਹ ਹੈਗੀ ਸਿਮਰਨ ਦੀ ਪੈਂਟ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਿਮਰਨ ਦੀ ਪੈਂਟ ਕਿਸ ਤਰ੍ਹਾਂ ਲੱਗੀ। ਦੇਖੋ ਜੀ ਸ਼ਰਟ, ਆ ਰਹੀ ਸਿਮਰਨ ਦੀ ਸ਼ਰਟ। ਉਹ ਤੇ ਮੇਰੇ ਤੋਂ ਬਲੌਗ ਬਣ ਨਹੀਂ ਸਕਿਆ ਸੀ ਕਿਉਂਕਿ ਹਨੇਰਾ ਕਾਫੀ ਹੋ ਗਿਆ ਸੀ, ਆਪਾਂ ਲੇਟ ਹੀ ਗਏ ਸੀ ਘਰੋਂ, ਫਿਰ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣ ਚਲ ਗਏ, ਥੋੜਾ ਲੇਟ ਹੋ ਗਏ। ਆ ਇਹਨਾਂ ਨੇ ਬੈਲਟ ਲਈ ਹੋਈ ਆ, ਆ ਖੁਸ਼ ਨੇ ਬੈਲਟ ਲਈ ਹੋਈ ਆ। ਹਾਂਜੀ, ਤੇ ਆਹ ਲਿਆਂਤੇ ਆ ਜੀ ਤੁਹਾਡੇ ਭਾਜੀ ਨੇ ਕੱਪੜੇ, ਤੁਸੀਂ ਦੇਖ ਸਕਦੇ ਹੋ। ਆਹ ਹੈਗੀ ਇਹਨਾਂ ਦੀ ਪੈਂਟ। ਹਾਂਜੀ, ਤੇ ਆਹ ਲਈ ਹੈ ਜੀ ਇਹਨਾਂ ਨੇ ਸ਼ਰਟ, ਬਲੈਕ ਸ਼ਰਟ ਲਈ ਜੀ ਇਹਨਾਂ ਨੇ ਐਤਕੀ, ਬਲੈਕ ਸ਼ਰਟ। ਹਾਂਜੀ, ਤੇ ਮੈਂ ਇਹ ਆਪਣਾ ਸੂਟ ਜਿਹੜਾ ਸਟਿਚ ਕਰ ਲਿਆ ਸੀ। ਹਾਂਜੀ, ਤੁਹਾਨੂੰ ਲਾਈਵ 'ਚ ਦਿਖਾਇਆ ਸੀ। ਆਹ ਹੈਗਾ ਜੀ ਮੇਰਾ ਸੂਟ।
ਹਾਂਜੀ, ਸਟਿਚ ਕਰ ਲਿਆ ਜੀ। ਆਵੇ ਆਹ ਨਾਲ ਦੁਪੱਟਾ ਬਣਿਆ ਹੋਇਆ ਹੈ। ਹਾਂਜੀ, ਮੈਂ ਸਟਿਚ ਕਰਕੇ ਪਾ ਲਿਆ ਸੀ ਸੂਟ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੇ ਸੂਟ ਦਾ ਕਲਰ ਕਿਸ ਤਰ੍ਹਾਂ ਲੱਗਾ ਤੁਹਾਨੂੰ ਸਾਰੇ ਜਾਣੇ।
ਪ੍ਰਾਈਜ਼ ਪ੍ਰਾਈਜ਼।
ਹਾਂਜੀ, ਤੇ ਆਹ ਲਿਆਂਤਾ ਜੀ ਆਪਾਂ ਪਰਸ, ਸਾਰੇ ਜਾਣੇ। ਹਾਂਜੀ ਜੀ, ਆਹ ਹੈਗਾ ਹੈ ਮੇਰਾ ਸੂਟ ਤੇ ਮੇਰੇ ਸੂਟ ਦਾ ਪ੍ਰਾਈਸ ਜਿਹੜਾ ਤੁਸੀਂ ਸਾਰਿਆਂ ਨੇ ਗੈਸ ਕਰਕੇ ਦੱਸਣਾ ਹੈ ਕਿ ਕਿੰਨੇ ਦਾ ਹੋਵੇਗਾ। ਕਮੈਂਟਾਂ 'ਚ ਜ਼ਰੂਰ ਲਿਖਿਓ ਪਲੀਜ਼ ਕਿ ਮੇਰੇ ਸੂਟ ਦਾ ਜਿਹੜਾ ਪ੍ਰਾਈਸ ਹੈ ਕੀ ਹੋਵੇਗਾ।
ਪਾਪਾ, ਫਿਰ ਫੋਨ ਤੇ ਦੇ ਦਾ। ਕਿੱਥੇ?
ਹਾਂਜੀ ਜੀ, ਪੂਰਾ ਸੂਟ ਜਿਹੜਾ ਕੱਢਿਆ ਹੋਇਆ ਹੈ, ਪੌਂਚੇ ਵੀ ਬਣੇ ਹੋਏ ਆ, ਬਾਹਾਂ ਵੀ ਜਿਹੜੀਆਂ ਉਹ ਵੀ ਕੱਢੀਆਂ ਹੋਈਆਂ ਹੈ, ਪੌਂਚੇ ਵੀ। ਸਾਰੇ ਜਾਣੇ ਗੈਸ ਕਰਕੇ ਜ਼ਰੂਰ ਦੱਸਿਓ ਕਿ ਕਿੰਨੇ ਦਾ ਲਿਆਂਤਾ ਹੋਏਗਾ। ਫਿਰ ਆਪਾਂ ਤੁਹਾਨੂੰ ਰੀਪਲਾਈ ਕਰਕੇ ਦੱਸਾਂਗੇ ਜ਼ਰੂਰ ਕਿ ਆਪਾਂ ਇਹ ਸੂਟ ਕਿੰਨੇ ਦਾ ਲਿਆਂਤਾ ਹੈ। ਹਾਂਜੀ, ਤੇ ਆਹ ਲਿਆਂਤਾ ਹੈ ਜੀ ਮੈਂ ਪਰਸ, ਤੁਸੀਂ ਦੇਖ ਸਕਦੇ ਹੋ। ਹਾਂਜੀ, ਸੋਹਣਾ ਬਣਿਆ ਹੈ। ਇਹ ਆਪਾਂ ਵਿਆਹ ਦੇ ਲਈ। ਹਾਂਜੀ, ਤੇ ਆਹ ਆਪਾਂ ਉਸ ਦਿਨ
ਮਾਂ, ਟੱਬ ਟੁੱਬ ਭਰ ਲੋ ਪਾਣੀ।
ਆਪਾਂ ਚੂੜੀਆਂ ਉਸ ਦਿਨ ਮੇਲੇ 'ਚ ਖਰੀਦੀਆਂ ਸੀ, ਤੁਹਾਨੂੰ ਦਿਖਾਈਆਂ ਸੀ, ਸ਼ਾਇਦ ਲਾਈਵ ਦੇ ਵਿੱਚ ਦਿਖਾਈਆਂ ਸੀ, ਉਸ ਤਰ੍ਹਾਂ ਨਹੀਂ ਸੀ ਦਿਖਾਈਆਂ। ਵੈਸੇ ਆਹ ਚੂੜੀਆਂ ਮੈਂ ਪਤਾ ਕਿਉਂ ਖਰੀਦੀਆਂ ਸੀ? ਪਹਿਲਾਂ ਮੈਂ ਜੈਲੋ ਸੂਟ ਪਾ ਕੇ ਜਾਣਾ ਸੀ ਜਿਹੜਾ ਮੈਂ ਕਢਵਾਇਆ ਸੀ, ਇਹ ਮੈਂ ਉਦੋਂ ਚੂੜੀਆਂ ਖਰੀਦ ਲਈਆਂ ਤੇ ਹੁਣ ਮੇਰੇ ਸੂਟ ਦਾ ਜਿਹੜਾ ਕਲਰ ਹੈ ਚੇਂਜ ਹੋ ਗਿਆ ਹੈ, ਬਟ ਫਿਰ ਵੀ ਜਿਹੜੀਆਂ ਵਿੱਚੋਂ ਵਿੱਚੋਂ ਰਲਦੀਆਂ ਏ, ਆਪਾਂ ਇੰਜ ਕਰਾਂਗੇ ਇਹ ਵਾਲੀਆਂ। ਤੁਸੀਂ ਕਮੈਂਟ ਕਰਕੇ ਦੱਸਿਓ ਪਲੀਜ਼ ਕਿ ਮੈਂ ਇਹ ਚੂੜੀਆਂ ਪਾ ਕੇ ਜਾਵਾਂ ਜਾਂ ਨਾ, ਕਿਉਂਕਿ ਵਿੱਚੋਂ ਆਹ ਵਾਲੀਆਂ ਚੂੜੀਆਂ ਰਲਦੀਆਂ ਹਨਾ, ਆਹ ਥੋੜੀਆਂ ਰਲਦੀਆਂ ਚੂੜੀਆਂ। ਹਾਂਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਮੇਰੇ ਜਿਹੜੇ ਗਜਰੇ ਚਾਂਦੀ ਦੇ, ਇਹ ਆਪਾਂ ਵਾਈਟ ਕਰੇ ਸੀ ਉਦੋਂ ਦਿਨ, ਤੁਹਾਡੇ ਨਾਲ ਇਹ ਵੀ ਆਪਾਂ ਬਲੌਗ ਪਾਇਆ ਹੈ। ਆਹ ਮੈਂ ਮਾਸਕ ਲਿਆਂਤਾ ਇੱਕ, ਅਜੇ ਇਹ ਵੀ ਲਾਉਣਾ ਹੈ ਮਾਸਕ ਵੀ। ਤੇ ਆਹ ਆਪਾਂ ਲਿਆਂਤੀਆਂ ਹੈ ਜੀ ਮਹਿੰਦੀ ਦੀਆਂ ਕੀਪਾਂ, ਇਹ ਵੀ ਅੱਜ ਮਹਿੰਦੀ ਲਾਵਾਂਗੇ। ਤੇ ਨਾਲ ਆਪਾਂ ਛਾਪਾ ਵੀ ਲਿਆਂਤਾ ਹੋਇਆ ਹੈ ਜੀ। ਹਾਂਜੀ, ਇਹ ਕਿਹੜੇ ਹੱਥ ਦਾ ਛਾਪਾ ਆ ਗਿਆ? ਘੁਮਾ ਕੇ ਲਾ ਸਕਦੇ ਹਾਂ ਜਿਸੇ ਵੀ ਆਪਾਂ ਜਿੱਦਾਂ ਵੀ ਲਾ ਲਾ ਕੇ ਲਾਉਣਾ ਏ। ਤੇ
ਉਂਗਲਾਂ ਦਾ ਵੀ ਕੱਟ ਪਿਆ ਵਿੱਚ।
ਹਾਂਜੀ, ਕੱਟ ਪਾਏ ਹੋਏ ਆ ਅਲੱਗ-ਅਲੱਗ ਸਾਰੇ। ਤੇ ਆਪਾਂ ਤੁਹਾਡੇ ਨਾਲ ਬਲੌਗ ਜ਼ਰੂਰ ਸ਼ੇਅਰ ਕਰਾਂਗੇ ਜਦੋਂ ਆਪਾਂ ਲਾਇਆ ਇਹ ਵਾਲਾ ਛਾਪਾ। ਤੁਸੀਂ ਆਪਣਾ ਬਲੌਗ ਐਂਡ ਤੀਕਰ ਜ਼ਰੂਰ ਦੇਖਿਆ ਕਰੋ ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਸ ਤਰ੍ਹਾਂ ਦੇ ਤੁਹਾਨੂੰ ਸਾਡਾ ਬਲੌਗ ਜਿਹੜਾ ਕਿਸ ਤਰ੍ਹਾਂ ਦਾ ਲੱਗਦਾ ਹੈ। ਹਾਂਜੀ, ਤੇ ਆਹ ਹੈਗਾ ਸਮਾਨ ਜੀ ਆਪਣਾ ਲਾਉਣ ਪਾਉਣ ਵਾਲਾ। ਜੀ, ਕੱਪੜੇ ਲੈ ਕੇ ਆਪਾਂ ਆ ਗਏ ਆ। ਹਾਂਜੀ, ਤੇ ਕਾਫੀ ਹਨੇਰਾ ਹੋ ਗਿਆ ਸੀ, ਕੱਪੜੇ ਲਿਆਉਂਦਿਆਂ ਲਿਆਉਂਦਿਆਂ ਨੂੰ ਆਪਾਂ ਨੂੰ ਲਾਈਟਾਂ ਜਗ ਚੁੱਕੀਆਂ ਨੇ, ਇਸ ਕਰਕੇ ਉੱਥੇ ਬਾਕੀ ਬਲੌਗ ਆਪਾਂ ਨਹੀਂ ਬਣਾ ਸਕੇ। ਤੇ ਹੁਣ ਆਪਾਂ ਸਵੇਰ ਜਿਹੜਾ ਬਲੌਗ ਬਾਕੀ ਦਾ ਬਣਾਉਣ ਲੱਗੇ ਆ, ਤੁਹਾਨੂੰ ਸਾਰਾ ਦਿਖਾਉਂਦੇ ਆ ਕਿ ਕੀ ਕੀ ਕੱਪੜੇ ਜਿਹੜੇ ਆਪਾਂ ਖਰੀਦ ਕੇ ਲਿਆਂਤੇ ਆ। ਹਾਂਜੀ, ਸਭ ਤੋਂ ਪਹਿਲਾਂ ਦਿਖਾਉਂਦੇ ਆ ਜੀ, ਆਹ ਰਹੇ ਆਪਣੇ ਕੱਪੜੇ ਜਿਹੜੇ ਆਪਾਂ ਖਰੀਦ ਕੇ ਲਿਆਂਤੇ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਦਿਖਾਵਾਂਗੇ ਖੁਸ਼ ਦੇ।
ਹਾਂਜੀ, ਖੁਸ਼ ਨੇ ਲਿਆਂਤੇ ਜੀ ਆਹ ਵਾਲੇ ਬੈਲ ਬਾਟਮ ਦੀ ਪੈਂਟ ਵਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੇ ਆਹ ਲਿਆਂਤੀ ਆ ਸ਼ਰਟ ਖੁਸ਼ ਨੇ। ਹਾਂਜੀ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਖਿਤਾਬ ਜੋਤ ਦੇ ਕੱਪੜੇ ਤੁਹਾਨੂੰ ਕਿਸ ਤਰ੍ਹਾਂ ਲੱਗੇ।